ਮੈ ਜਸ਼ਨ ਪੁਲਾ ਤੇ ਪੰਜਾਬ ਕਲਿੱਕ ਤੇ ਤੁਹਾਡਾ ਸਵਾਗਤ ਹੈ ਦਿਲ ਦਹਿਲਾ ਦੇਣ ਵਾਲੀ ਖਬਰ ਆ ਰਹੀ ਹੈ ਫਿਰੋਜ਼ਪੁਰ ਦੀ ਹਾਊਸਿੰਗ ਬੋਰਡ ਕਲੋਨੀ ਤੋਂ ਜਿੱਥੇ ਇੱਕ ਪਿਓ ਨੇ ਆਪਣੀ ਧੀ ਨੂੰ ਨਹਿਰ 'ਚ ਧੱਕਾ ਮਾਰਦਾ ਦਰਅਸਲ ਮਾਮਲਾ ਇਹ ਹੈ ਕਿ ਪਰਿਵਾਰ ਨੂੰ ਕੁੜੀ ਦੇ ਕੈਰੇਕਟਰ ਦੇ ਉੱਤੇ ਸ਼ੱਕ ਸੀਗਾ ਕਿ ਉਹਦਾ ਕੋਈ ਨਜਾਇਜ਼ ਸੰਬੰਧ ਸੀ ਤੇ ਇੱਕ ਦਿਨ ਅਚਾਨਕ ਉਹਦਾ ਪਿਓ ਉਹਨੂੰ ਮੋਟਰਸਾਈਕਲ ਤੇ ਬਿਠਾਉਂਦਾ ਤੇ ਨਹਿਰ ਦੇ ਨੇੜੇ ਲੈ ਜਾਂਦਾ ਨਹਿਰ ਦੇ ਨੇੜੇ ਲੈ ਜਾ ਕੇ ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਨਹਿਰ 'ਚ ਧੱਕਾ ਮਾਰਦਾ ਤੇ ਆਪ ਇੱਕ ਵੀਡੀਓ ਬਣਾਉਂਦਾ ਜਿਹੜੀ ਨਾਲ ਚੱਲ ਰਹੀ ਹੈ ਤੇ ਇਹਦੇ ਵਿੱਚ ਉਹਨੂੰ ਧੱਕਾ ਮਾਰ ਕੇ ਆਪ ਹੀ ਕਬੂਲ ਕਰਦਾ ਹੈ ਕਿ ਮੈਂ ਇਹ ਕੁੜੀ ਨੂੰ ਮਾਰਤਾ ਹੈ। ਇਹ ਕੁੜੀ ਨੇ ਸਾਡੀ ਇੱਜ਼ਤ ਰੋਲਦੀ। ਉਸ ਤੋਂ ਬਾਅਦ ਜੋ ਵੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ 103 ਬੀ ਐਨ ਐਸ ਦੇ ਅੰਡਰ। ਇਹਦੇ ਵਿੱਚ ਮੁੱਲ ਜਿਮ ਨੂੰ ਫੜਿਆ ਗਿਆ ਤੇ ਹਜੇ ਤੱਕ ਬੋਡੀ ਲਈ ਸਰਚ ਆਪਰੇਸ਼ਨ ਜਾਰੀ ਨੇ। ਹਜੇ ਤੱਕ ਕੋਈ ਬੋਡੀ ਨਹੀਂ ਮਿਲੀ ਹੈ। ਚਲ ਦੱਸ ਕੀ ਕਮੀ ਰਹੀ ਪਿਆਸ। ਅੱਛਾ। ਤੇ ਯਾਰ ਇੱਕ ਆ ਮਕਾਦੋ ਕੀਤਾ।

ਤਾਂ ਮੈਂ ਆਂਦੀ ਚੱਲ ਪਰਲੇ ਪਾਸ ਓਏ ਪ੍ਰੀਤਾ ਬਾਏ ਬਾਏ ਪ੍ਰੀਤਾ ਮਾਰ ਗਿਆ ਯਾਰ ਮੇਰੀ ਸਸੇ ਛੱਟਦੀ ਐ ਦੋਵਾਂ ਜੀ ਆਲੇ ਇਹ ਨਹੀਂ ਪ੍ਰੀਤਾ ਢਾੜੀ ਜਾਣਦੇ ਮੈਂ ਨੰਨੇ ਪ੍ਰੀਤਾ ਕੀ ਹੋ ਕੀਤਾ ਇਹਨੇ ਆ ਵੇਖੋ ਜੀ ਮੇਰੇ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮਾਵੀ ਚੱਲੀ ਪ੍ਰੇਤ ਡਾੜੀ ਮਾਵੀ ਚੱਲੇ ਤੂੰ ਦੁਜਿਆਂ ਨਹੀਂ ਸਾੰਭਣੀਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਮਾਵੀ ਚੱਲੀ ਉਹਦੇ ਨਾਲ ਕਿੱਤ ਹੈ ਜੜ ਗਈ ਮੇਰੀ ਕੁੜੀ ਪ੍ਰੇਤ ਡਾੜੀ ਸੱਕੇ ਪ੍ਰੇਤ ਡਾੜੀ ਲਾਲਾਂ ਦਾ ਇਰਨਾ ਪਾਉਣਾ ਕੋਏ ਪ੍ਰੇਤ ਡਾੜੀ ਸੜਦੀ ਆ ਵੇ ਲੋਕੀ ਅੰਤ ਮੜਾ ਖਾਣ ਦੇ ਸੱਤ ਸਟਾਨ ਤੋਂ ਮਾਰਾ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤੇ ਨਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਕੀਤਾ ਸੀਗਾ ਇੱਕ ਰੀ ਨੇ ਦੋ ਵਰੀਂ ਤੇ ਜੇ ਰੀ ਨੇ ਕਿਹੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨਗੇ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ ਪ੍ਰੀਤ ਡੈਡੀ ਮੈਨੂੰ ਤਾਂ ਦਿੱਸੇ ਆ ਨਹੀਂ ਕਿ ਉਹ ਅੱਜ ਕੱਲ੍ਹ ਆ ਗਿਆ ਹੈ ਪੰਜਾਬ ਨਾਲ ਸੰਬੰਧਿਤ ਹੋਰ ਖਬਰਾਂ ਦੇ ਲਈ ਜੁੜੇ ਰਹੋ ਪੰਜਾਬ ਟ੍ਰੈਕ ਦੇ ਨਾਲ।